ਜਿੰਦਰ ਗਿੱਲ। ਅੱਜ ਮੈਂ ਲੋਕਾਂ ਨਾਲ ਇੱਕ ਜਾਣਕਾਰੀ ਦੇਣਾ ਚਾਹੁੰਦਾ, ਕਿਉਂਕਿ ਜਦੋਂ ਅਸੀਂ 12 ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਗਏ ਡੀਸੀ ਸਾਹਿਬ, ਉਦਣ ਅਸੀਂ ਵੇਖਿਆ ਕਿ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਡੀਸੀ ਸਾਹਿਬ ਤੇ ਜਿਹੜੇ ਆ ਆਮ ਮੀਟਿੰਗਾਂ 'ਚ ਹੀ ਰੁੱਝੇ ਰਹਿੰਦੇ ਆ। ਅਸੀਂ ਵੀ ਇਹ ਹਾਲਾਤ ਵੇਖੇ ਆ, ਕੋਈ ਅੰਗਹੀਣ ਵਿਅਕਤੀ ਜਿਹੜਾ ਵਿਚਾਰਾ ਆਪਣਾ ਕਿਰਾਇਆ ਖਰਚ ਕੇ ਜਾਂਦਾ, ਜਾਂ ਵਿਧਵਾ ਔਰਤਾਂ ਜਾਂ ਮਾਤਾ ਭੈਣਾਂ ਜਾਂਦੀਆਂ ਜਾਂ ਸਾਡੇ ਵੀਰ ਜਾਂਦੇ ਆ, ਡੀਸੀ ਸਾਹਿਬ ਕੋਈ ਟਾਈਮ ਹੀ ਨਹੀਂ ਦਿੰਦਾ। ਜਾਂ ਤੇ ਟਾਈਮ ਦਿੱਤਾ ਜਾਵੇ ਕਿ ਭਈ ਸਾਨੂੰ ਪਬਲਿਕ ਡੀਲਿੰਗ ਨੂੰ ਆਹ ਟਾਈਮ ਹੈ। ਜਦੋਂ ਜਾਈਏ ਉਦੋਂ ਮੀਟਿੰਗ, ਮੀਟਿੰਗ। ਦੂਜੀ ਗੱਲ, ਆਮ ਆਦਮੀ ਸਰਕਾਰ ਇਹ ਗੱਲ ਕਹਿੰਦੀ ਸੀ, ਸਾਡੀ ਸਰਕਾਰ ਬਣਾਓ ਤੇ ਅਸੀਂ ਲੋਕਾਂ ਦਾ ਦਫ਼ਤਰਾਂ ਤੋਂ ਆਉਣਾ ਜਾਣਾ ਬੰਦ ਕਰਾ ਦਾਂਗੇ, ਕਿਉਂਕਿ ਅਸੀਂ ਘਰ ਘਰ ਜਾ ਕੇ ਲੋਕਾਂ ਦੇ ਕੰਮ ਕਰਾਂਗੇ। ਤੀਜਾ ਸਾਡਾ ਪੁਆਇੰਟ ਹੈਗਾ ਜਿਹੜੇ ਸਟਾਮ ਆ, ਸਟਾਮ ਵਾਲੇ ਜਿਹੜੇ ਆ ਲਾਇਸੈਂਸ ਕਿਸੇ ਨਾਂ ਦੇ ਆ ਤੇ ਦੇਣ ਕੋਈ ਡਿਆ, ਕੋਈ 50 ਰੁਪਏ ਦਾ ਜਿਹੜੇ 80 ਰੁਪਏ ਲਈ ਜਾਂਦਾ, ਕੋਈ 500 ਦਾ 600 ਰੁਪਏ ਲਈ ਜਾਂਦਾ। ਇਸ ਕਰਕੇ ਡੀਸੀ ਸਾਹਿਬ ਨੂੰ ਸਾਡੀ ਰਿਕੁਐਸਟ ਆ ਕਿ ਇਹਨੂੰ ਜਿਹੜਾ ਕਿ ਇਹ ਲਾਇਸੈਂਸ ਕੈਂਸਲ ਕੀਤੇ ਜਾਣ। ਜੇ ਜਿਵੇਂ ਦਿੱਲੀ ਦੇ ਵਿੱਚ ਆਪਣੇ ਮੋਬਾਈਲ ਤੋਂ ਡਾਊਨਲੋਡ ਕਰਕੇ ਤੇ ਆਪਾਂ ਆਪ ਜਿਹੜਾ ਸਟਾਮ ਹੈ ਜਿਹੜਾ ਆਪ ਕੱਢ ਸਕਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸਟਾਮ ਵਾਲੇ ਲੁੱਟ ਕਰ ਰਹੇ ਆ। ਤੀਜੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਕਿ ਜਿਹੜੇ ਲੋਕ ਅਦਾਲਤ ਨੂੰ ਚਲਾਨ ਪਾ ਦਿੰਦੇ ਆ, ਲੋਕ ਅਦਾਲਤਾਂ ਦੇ ਵਿੱਚ ਕੋਈ 3 ਸਾਲ, 3 ਮਹੀਨੇ, 4 ਮਹੀਨੇ ਲੋਕ ਖੱਜਲ ਖਰਾਬ ਹੁੰਦੇ ਆ। ਸਾਡਾ ਸਾਥੀ ਖੁਦ 2-3 ਮਹੀਨੇ ਤੋਂ ਖੱਜਲ ਖਰਾਬ ਹੋ ਰਿਹਾ। ਲੋਕ ਅਦਾਲਤ ਵਾਲੇ ਬਾਹਰ ਲਿਸਟਾਂ ਨਹੀਂ ਲਾਉਂਦੇ ਜੱਜ ਸਾਹਿਬ, ਤੇ ਲੋਕੀ ਕਦੀ ਪੁਲਿਸ ਦੇ ਚੱਕਰ ਲਾਉਂਦੇ ਆ, ਕਦੀ ਉੱਥੋਂ ਦੇ ਲਾਉਂਦੇ ਆ, ਤੇ ਬਹੁਤ ਮੁਸ਼ਕਲ ਹੋਇਆ ਪਿਆ। ਇਸ ਕਰਕੇ ਆਮ ਆਦਮੀ ਨੂੰ ਸਾਡੀ ਚੇਤਾਵਨੀ ਆ, ਜਾਂ ਤੇ ਇਹਨਾਂ ਤੇ ਸੁਧਾਰ ਕੀਤਾ ਜਾਵੇ, ਨਹੀਂ ਤੇ ਸਾਡੀ ਜਿਹੜੀ ਆਰਐਸਪੀ ਪਾਰਟੀ ਆ ਤੇ ਇਹ ਇਸ ਮੁੱਦੇ ਦੇ ਉੱਤੇ ਜ਼ਰੂਰ ਆਪਦਾ ਮੁਜ਼ਾਹਰਾ ਕਰੂਗੀ। ਧੰਨਵਾਦ।